ਹਾਂਜੀ ਭੰਗੂ ਮੈਮ, ਅੱਜ filmindustry ਨੂੰ ਬਹੁਤ ਵੱਡਾ ਘਾਟਾ ਪਿਆ, ਕਿੱਦਾਂ ਦਾ ਅੱਜ ਮਹਿਸੂਸ ਹੋ ਰਿਹਾ filmindustry ਨੂੰ? ਹਰ ਇੱਕ ਅੱਖ ਜਿਹੜੀ ਹੈ ਨਮਨ ਹੋ ਰਹੀ ਹੈ।
ਹਾਂ ਨਾ ਜੀ, ਕੋਈ ਸ਼ਬਦ ਹੀ ਨਹੀਂ, ਕਹਿਣ ਵਾਲੀ ਗੱਲ ਵੀ ਨਹੀਂ, ਸ਼ੌਕ ਨਾਲ ਸਾਰੇ, ਕਿਉਂਕਿ ਜਿਹੜੀ ਗੱਲ ਆਪਾਂ ਸੋਚ ਵੀ ਨਹੀਂ ਸਕਦੇ ਜਦੋਂ ਉਹ ਘਟਨਾ ਵਾਪਰ ਜੇ, ਕਿਉਂਕਿ ਅਸੀਂ ਨਾਲ ਰਹੇ ਹਾਂ ਇੱਕ ਦੂਜੇ ਦੇ, ਸਾਡੇ ਬਹੁਤ ਸੀਨੀਅਰ ਤੇ ਰਿਸਪੈਕਟਡ ਆਰਟਿਸਟ ਸੀ ਉਹ, ਪਰ ਅਜੇ ਉਹਨਾਂ ਦਾ ਸਮਾਂ ਨਹੀਂ ਸੀ ਜਾਣ ਦਾ। ਤੇ ਮੈਨੂੰ ਇਹ ਲੱਗਦਾ ਕਿ ਉਹ ਕਮੇਡੀ ਦੇ ਬਾਦਸ਼ਾਹ ਸੀ। ਕੁਛ ਖਾਸ ਰੂਹਾਂ ਹੁੰਦੀਆਂ ਨੇ। ਆਰਟਿਸਟ ਤਾਂ ਉਹ ਵਧੀਆ ਸੀ, ਉਹ ਐਜ਼ ਏ ਮੈਨ ਬਹੁਤ ਵਧੀਆ ਸੀ, ਹੰਬਲ ਆਰਟਿਸਟ। ਕਦੇ ਕਦੇ ਸਾਨੂੰ ਨਹੀਂ ਝਲਕਿਆ ਉਹਨਾਂ ਚੋਂ ਕਿ ਉਹ ਵੀ ਐਡੇ ਵੱਡੇ ਆਰਟਿਸਟ ਹੈ, ਵੀ ਜਿਵੇਂ ਸਾਨੂੰ ਮਹਿਸੂਸ ਨਹੀਂ ਕਦੇ ਵੀ ਉਹਨਾਂ ਨੇ ਕਰਾਇਆ। ਤੇ ਸਗੋਂ ਮੈਨੂੰ ਐਂ ਲੱਗਦਾ ਕਿ ਸਾਰਾ ਦਿਨ ਹੱਸਦੇ ਹੀ ਰਹਿੰਦੇ ਸੀ ਸੈੱਟ ਤੇ ਵੀ, ਆਮ ਜ਼ਿੰਦਗੀ 'ਚ ਵੀ। ਤੇ ਉਹ ਇੱਕ ਵਧੀਆ ਆਰਟਿਸਟ ਦੇ ਨਾਲ ਨਾਲ ਇੱਕ ਨੇਕ ਇਨਸਾਨ ਵੀ ਸੀ। ਤੇ ਜਦੋਂ ਨੇਕ ਇਨਸਾਨ ਜਾਂ ਐਦਾਂ ਦੀਆਂ ਰੂਹਾਂ ਧਰਤੀ ਤੋਂ ਚਲੀਆਂ ਜਾਂਦੀਆਂ, ਇੱਕ ਖਲਾਅ ਤਾਂ ਪੈਦਾ ਹੁੰਦਾ ਹੀ ਹੈ। ਬਸ ਉਹ ਖਲਾਅ ਪੈਦਾ ਹੋਇਆ ਹੁਣ, ਤੇ ਇਹਨਾਂ ਦੀ ਜਿਹੜੀ ਪੂਰਤੀ ਆ ਉਹ ਬਹੁਤ ਔਖੀ ਹੁੰਦੀ ਹੈ, ਪਰ ਫਿਰ ਵੀ ਸਾਡਾ ਉਹਨਾਂ ਦੇ ਕੰਮਾਂ ਨੂੰ ਸਦਾ ਸਿਰ ਝੁਕਦਾ ਰਹੂਗਾ। ਬਹੁਤ ਕੁਛ ਅਸੀਂ ਉਹਨਾਂ ਤੋਂ ਸਿੱਖਿਆ, ਸਿੱਖਣ ਦੀ ਲੋੜ ਵੀ ਹੈ। ਸਾਡੇ ਲਈ ਬਹੁਤ ਕੁਛ ਉਹ ਛੱਡ ਕੇ ਗਏ ਨੇ, ਇਹ ਹਮੇਸ਼ਾ ਸਾਡੇ ਦਿਲਾਂ 'ਚ ਉਹ ਜਿਉਂਦੇ ਹੀ ਰਹਿਣਗੇ। ਤੇ ਕਲਾਕਾਰ ਕਦੇ ਮਰਦਾ ਨਹੀਂ ਹੁੰਦਾ। ਹਾਂ, ਉਹ ਫਿਜ਼ੀਕਲੀ ਦੂਰ ਚਲੇ ਗਏ, ਉਹਨਾਂ ਨੇ ਜਿੰਨਾ ਕੰਮ ਕਰ ਲਿਆ ਥੋੜ੍ਹੇ ਸਮੇਂ ਦੇ ਵਿੱਚ ਵੱਧ ਕੰਮ ਕਰ ਲਿਆ, ਜਾਂ ਦੁਨੀਆ ਨੂੰ ਜਿੰਨਾ ਹਸਾ ਗਏ, ਮੈਨੂੰ ਐਂ ਲੱਗਦਾ ਕਿ ਅੱਜ ਹਰ ਅੱਖ ਨੂੰ ਉਹ ਰਵਾ ਵੀ ਗਏ।
ਤੁਹਾਡੇ ਤੋਂ ਪਹਿਲਾਂ ਹੀ ਗੱਲ ਹੋ ਰਹੀ ਸੀਗੀ ਸੀਨੀਅਰ ਆਰਟਿਸਟ ਰੁਪਿੰਦਰ ਰੂਪੀ ਜੀ ਹੋਣਾਂ ਨਾਲ, ਉਹਨਾਂ ਦਾ ਵੀ ਇਹੀ ਕਹਿਣਾ ਸੀਗਾ ਕਿ ਜਿਵੇਂ ਵੀ ਸੈੱਟ ਤੇ ਆਉਂਦੇ ਹੱਸਦੇ ਰਹਿਣਾ, ਲੋਕਾਂ ਦੇ ਨਾਲ ਹਸਾਉਂਦੇ ਰਹਿਣਾ, ਕਦੀ ਮਹਿਸੂਸ ਨਹੀਂ ਹੋਇਆ ਸੀਗਾ ਸਾਡੇ ਨਾਲ ਕਿ ਇਹ ਆਰਟਿਸਟ ਨੇ ਜਾਂ ਸਪੋਰਟ ਬੁਆਏ ਹੋਵੇ, ਚਾਹੇ ਉਹ ਕਿਸੇ ਵੀ ਕਿਉਂ ਆਰਟਿਸਟ ਹੋਵੇ, ਸਾਰਿਆਂ ਨਾਲ ਹੱਸਦੇ ਖੇਡਦੇ ਰਹਿਣਾ, ਇੱਕ ਅਲੱਗ ਤਰੀਕੇ ਦੇ ਨਾਲ ਤੁਹਾਡਾ ਜਿਹੜਾ ਗੁਲਦਸਤਾ ਬਣਿਆ ਹੋਇਆ ਸੀਗਾ।
ਬਿਲਕੁਲ ਬਿਲਕੁਲ। ਤੇ ਉਹ ਇਕੱਲਾ ਇਹੀ ਨਹੀਂ ਹੈਗਾ ਵੀ ਇਕੱਲੇ ਪੰਜਾਬ ਨੂੰ ਘਾਟਾ ਪਿਆ, ਮੈਨੂੰ ਲੱਗਦਾ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਲੋਕ ਵੀ ਅੱਜ ਸੋਚ ਰਹੇ ਹੋਣਗੇ, ਮੈਨੂੰ ਇਹ ਲੱਗਦਾ, ਕਿਉਂਕਿ ਬੱਚੇ ਉਹਨਾਂ ਦੀਆਂ ਬਹੁਤ ਫਿਲਮਾਂ ਦੇਖਦੇ ਸੀ, ਹੱਸਦੇ ਸੀ। ਕਿਸੇ ਬੰਦੇ ਨੂੰ ਹਸਾਉਣਾ ਸਭ ਤੋਂ ਔਖਾ ਹੁੰਦਾ।
ਔਖਾ ਹੁੰਦਾ, ਬਿਲਕੁਲ ਜੀ।
ਕਿਉਂਕਿ ਅੱਜ ਦੀ ਜ਼ਿੰਦਗੀ ਦੇ ਵਿੱਚ ਜਿੰਨੀ ਭੱਜ ਦੌੜ ਹੈ ਜਾਂ ਜਿੰਨੇ ਲੋਕ ਆਪਣੇ ਆਪ ਦੇ ਵਿੱਚ ਹੀ ਰਿਜ਼ਰਵ ਹੋਏ ਪਏ ਨੇ, ਕਿਸੇ ਨਾਲ ਖੁੱਲ੍ਹਦੇ ਨਹੀਂ, ਤੇ ਉਹ ਹਰ ਇੱਕ ਨੂੰ ਬੁਲਾਉਂਦੇ, ਹਰ ਇੱਕ ਇਨਸਾਨ ਨੂੰ ਪਹਿਲਾਂ ਆਪ ਬੁਲਾਉਂਦੇ। ਮੈਨੂੰ ਇਹ ਲੱਗਦਾ ਕਿ ਅਸੀਂ ਜਿਵੇਂ ਲੇਡੀਜ਼ ਸੈੱਟ ਤੇ ਹੁੰਦੀਆਂ ਸੀ, ਉਹਨਾਂ ਨੇ ਹੱਥ ਜੋੜ ਕੇ ਆਪ ਵਿਸ਼ ਕਰਨੀ, ਇਹ ਬਹੁਤ ਵੱਡੀ ਗੱਲ ਹੁੰਦੀ ਹੈ ਇੱਕ ਵੱਡੇ ਆਰਟਿਸਟ ਲਈ, ਇੱਦਾਂ ਦਾ ਮਤਲਬ ਸਤਿਕਾਰ ਕਰਨਾ। ਤੇ ਅੱਜ ਇਸੇ ਉਹਨਾਂ ਦੇ ਉਹਨਾਂ ਗੱਲ ਉਹੀ ਗੱਲਾਂ ਤਾਂ ਆਪਾਂ ਅੱਜ ਯਾਦ ਕਰ ਰਹੇ ਹਾਂ, ਅੱਜ ਕਰ ਰਹੇ ਹਾਂ।
ਤੇ ਧਰਤੀ ਤੋਂ ਸਾਰਿਆਂ ਨੇ ਚਲੇ ਜਾਣਾ, ਪਰ ਹਾਸੇ ਬਖੇਰ ਕੇ ਗਏ ਨੇ ਉਹ। ਇਹ ਉਹਨਾਂ ਤੋਂ ਇਹ ਸਿੱਖਣ ਦੀ ਲੋੜ ਹੈ ਸਾਨੂੰ ਕਿ ਕੋਈ ਵੀ ਇਨਸਾਨ ਹੈ, ਕਿਸੇ ਵੀ ਇਨਸਾਨ ਦੇ ਨਾਲ ਜਦੋਂ ਅਸੀਂ ਪੇਸ਼ ਆਓ, ਉਹਨਾਂ ਦੇ ਤਰੀਕਿਆਂ ਨਾਲ ਹੀ ਪੇਸ਼ ਆਓ। ਅੱਜ ਉਹਨਾਂ ਤੋਂ ਇਹ ਸਿੱਖਣ ਦੀ ਲੋੜ ਹੈ।
ਬਿਲਕੁਲ ਜੀ, ਲੱਖਾਂ ਦਿਲਾਂ ਨੂੰ ਹਸਾਉਣ ਵਾਲੇ ਅੱਜ ਜਿਹੜੇ ਆ, ਹਰ ਇੱਕ ਦਿਲ ਨੂੰ ਜਿਹੜਾ ਨਮਨ ਕਰਕੇ ਗਏ, ਹਰ ਇੱਕ ਅੱਖ ਜਿਹੜੀ ਅੱਜ ਨਮਨ ਹੋਈ ਹੈ।
ਹਾਂ, ਬਿਲਕੁਲ ਬਿਲਕੁਲ। ਸਵੇਰੇ ਜਦੋਂ ਇਹ ਇਹਨਾਂ ਦੀ ਏਦਾਂ ਦੀ ਮਨਹੂਸ ਖਬਰ ਸੁਣੀ ਆ, ਇੱਕਦਮ ਸ਼ੌਕਡ ਹੋ ਗਏ, ਕਿਉਂਕਿ ਲੱਗਦਾ ਹੀ ਨਹੀਂ ਸੀਗਾ। ਸੋਸ਼ਲ ਮੀਡੀਆ ਮੈਂ ਤਾਂ ਦੇਖਿਆ ਹੀ ਨਹੀਂ ਸੀ। ਸਵੇਰੇ ਮੈਨੂੰ ਕੋਈ ਕਾਲ ਆਈ, ਕਾਲ ਤੋਂ ਮਤਲਬ ਮੈਂ ਇੱਕਦਮ ਸੁੰਨ ਹੋ ਗਈ। ਮੈਨੂੰ ਇਹ ਲੱਗੇ ਵੀ ਇਹ ਕੀ ਹੋ ਗਿਆ, ਕਿਉਂਕਿ ਇਹੀ ਕਹਿ ਰਹੇ ਸੀ ਵੀ ਹੁਣ ਉਹ ਠੀਕ ਨੇ। ਮੈਨੂੰ ਹੁਣੇ ਪਤਾ ਲੱਗਿਆ ਕਿ ਉਹਨਾਂ ਦੇ ਬੇਟੇ ਨਾਲ ਜਿਹੜੀ ਫਿਲਮ ਫੇਅਰ ਅਵਾਰਡ ਹੋ ਰਿਹਾ, ਉਹਨਾਂ ਨਾਲ ਗੱਲ ਹੋਈ ਤੇ ਉਹਨੇ ਉਹਨਾਂ ਨੂੰ ਕਿਹਾ ਕਿ ਪਾਪਾ ਠੀਕ ਨੇ, ਆਵਾਂਗੇ ਅਸੀਂ। ਤੇ ਕਿੱਡੀ ਵੱਡੀ ਇਹ ਗੱਲ ਹੈਗੀ। ਤੇ
ਭੰਗੂ ਮੈਮ, ਲੱਗਦਾ ਇੱਕ ਸਾਥੀ ਕਲਾਕਾਰ ਜਿਹੜਾ ਆਪਣੇ ਵਿੱਚੋਂ ਚਲੇ ਜਾਣਾ ਤਾਂ ਇੱਕ ਗੁਲਦਸਤੇ ਦੇ ਵਿੱਚ ਬਿਖਰ ਜਾਣਾ, ਇਸ ਤਰ੍ਹਾਂ ਦਾ ਲੱਗ ਰਿਹਾ ਕਿ ਅੱਜ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਕਿ ਇੱਕ ਸਾਥੀ ਕਲਾਕਾਰ ਜਿਨ੍ਹਾਂ ਨਾਲ ਲੰਮੇ ਸਮੇਂ ਤੋਂ ਅਸੀਂ filmindustry ਵਿੱਚ ਕੰਮ ਕੀਤਾ, ਅੱਜ ਸਾਡੇ ਵਿੱਚ ਨਹੀਂ ਰਹੇ?
ਨਹੀਂ, ਅਸੀਂ ਤਾਂ ਉਹਨਾਂ ਨੂੰ ਪਹਿਲਾਂ, ਅਸੀਂ ਤਾਂ ਬਾਅਦ 'ਚ ਆਏ ਹਾਂ, ਅਸੀਂ ਤਾਂ ਬਹੁਤ ਬਾਅਦ 'ਚ, ਅਸੀਂ ਤਾਂ ਉਹਨਾਂ ਨੂੰ ਦੇਖਦੇ ਰਹੇ ਹਾਂ, ਠੀਕ ਹੈ। ਯੂਨੀਵਰਸਿਟੀ 'ਚ ਜੋਬ ਦੇ ਨਾਲ ਨਾਲ ਆਪਣੀ ਕਲਾ ਨੂੰ ਲੋਕਾਂ ਦੇ ਦਿਲਾਂ 'ਚ ਘਰ ਕਰ ਜਾਣੀ ਉਹਨਾਂ ਦੀ ਕਲਾ, ਇਹ ਕੋਈ ਛੋਟੀ ਜਿਹੀ ਗੱਲ ਨਹੀਂ ਹੈਗੀ। ਤੇ ਅੱਜ ਉਹਨਾਂ ਦੇ ਨਾਲ ਦੇ ਮੈਨੂੰ ਲੱਗਦਾ ਮੁਲਾਜ਼ਮ ਵੀ ਕਿੰਨੇ ਉਦਾਸ ਹੋਣਗੇ, ਕਿੰਨੇ ਉਹਨਾਂ ਦੇ ਸਟੂਡੈਂਟ। ਇਕੱਲਾ ਇਹੀ ਨਹੀਂ ਹੈਗਾ ਵੀ ਉਹ ਇੱਕ ਆਰਟਿਸਟ ਸੀ, ਉਹ ਇੱਕ ਅਧਿਆਪਕ ਵੀ ਸੀ।
ਬਿਲਕੁਲ, ਅੱਜ ਕਈ ਲੋਕਾਂ ਨੂੰ ਪਤਾ ਲੱਗ ਰਿਹਾ ਕਿ ਉਹ ਪ੍ਰੋਫੈਸਰ ਵੀ ਸਨ, ਅੱਜ ਕਈ ਲੋਕਾਂ ਨੂੰ ਪਤਾ
ਬਿਲਕੁਲ ਬਿਲਕੁਲ। ਤੇ ਇੱਕ ਅਧਿਆਪਕ ਨੇ ਕਿੱਥੇ ਕਿੱਥੇ ਕਿੰਨੇ ਕਿੰਨੇ ਬੱਚੇ ਉਹਨਾਂ ਦੇ ਕੋਲੋਂ ਪੜ੍ਹ ਕੇ ਗਏ ਹੋਣਗੇ, ਤੇ ਉਹ ਹਰ ਅੱਜ ਬੱਚਾ, ਹਰ ਅੱਜ ਸਟੂਡੈਂਟ, ਪਤਾ ਨਹੀਂ ਕਿੰਨੇ ਸਟੂਡੈਂਟ ਉਹਨਾਂ ਦੇ ਪੜ੍ਹ ਕੇ ਕਿੰਨੇ ਆਫੀਸਰ ਬਣੇ ਹੋਣਗੇ, ਅੱਡ ਅੱਡ ਲਾਈਨਾਂ ਹੋਣਗੀਆਂ। ਉਹ ਉਹਨਾਂ ਲਈ ਕਿੱਡਾ ਵੱਡਾ ਰਾਹ ਦਰਸੇਵਾ ਸੀ ਕਿ ਉਹ ਇੱਕ ਅਧਿਆਪਕ ਹੋਣ ਦੇ ਨਾਲ ਨਾਲ ਉਹਨਾਂ ਦੇ ਅੰਦਰ ਇੱਕ ਵੱਖਰੇ ਤਰੀਕੇ ਦੀ ਕਲਾ ਵੀ ਸੀ, ਤੇ ਉਹ ਕਿੰਨੇ ਵਧੀਆ ਅਧਿਆਪਕ ਹੋਣਗੇ ਜਿਹੜੇ ਬੱਚਿਆਂ ਨੂੰ ਹਸਾ ਹਸਾ ਕੇ ਪੜ੍ਹਾਉਂਦੇ ਹੋਣਗੇ। ਤੇ ਇਹ ਗੱਲਾਂ, ਇਹ ਕੋਈ ਕੁਦਰਤੀ ਦਾਤ ਮਿਲੀ ਹੋਈ ਸੀ ਉਹਨਾਂ ਨੂੰ। ਬਸ ਹੁਣ ਤਾਂ ਇਹ ਲੱਗਦਾ ਕਿ ਸਮਾਂ ਜਿੰਨਾ ਕੁ ਆਪਾਂ ਨੂੰ ਸਾਹ ਕੁਦਰਤ ਨੇ ਲਿਖਿਆ, ਲੈਣੇ ਤਾਂ ਆਪਾਂ ਓਨੇ ਹੀ ਹੈ। ਪਰ ਉਹਨਾਂ ਤੋਂ ਇਹ ਸਿੱਖਣ ਦੀ ਲੋੜ ਹੈ ਕਿ ਜਦੋਂ ਬੰਦਾ ਜਾਵੇ, ਜਿਵੇਂ ਅੱਜ ਹਰ ਅੱਖ ਨਮ ਹੋਈ ਹੈ ਤੇ ਐਂ ਲੱਗਦਾ ਕਿ ਤੁਸੀਂ ਜਾਣ ਲੱਗੇ ਇਹੋ ਜਿਹਾ ਆਪਣਾ ਵਿਰਸਾ ਜਾਂ ਇਤਿਹਾਸ ਛੱਡ ਕੇ ਜਾਓ ਕਿ ਲੋਕ ਤੁਹਾਨੂੰ ਯਾਦ ਰੱਖਣ।
ਹੁਣ ਤੱਕ ਤੁਸੀਂ ਕਿੰਨੀਆਂ ਕੁ ਫਿਲਮਾਂ ਉਹਨਾਂ ਨਾਲ ਕੀਤੀਆਂ ਨੇ?
ਮੈਂ ਸ਼ਾਇਦ ਮੰਜੇ ਬਿਸਤਰੇ ਤੋਂ 2 ਦੇ ਵਿੱਚ ਵੀ ਸੀ ਉਹ। ਉਹ ਮੈਨੂੰ ਤਾਂ ਹੁਣ ਯਾਦ ਹੀ ਨਹੀਂ ਆ ਰਿਹਾ। ਮੈਂ ਨਾ ਸ਼ੌਕਡ ਜਿਹੀ ਹਾਂ ਤੇ ਮੈਂ ਇੱਕ ਸੀਰੀਅਲ ਵੀ ਕੀਤਾ ਉਹਨਾਂ ਨੇ ਜ਼ੀ TV ਦਾ, ਉੱਥੇ ਬੜਾ ਹੀ ਹਸਾਉਂਦੇ ਹੁੰਦੇ ਸੀ, ਇਸ ਦਿਨ ਰਾਤ ਸ਼ੂਟਿੰਗ ਹੋਈ ਜਾਣੀ। ਮੈਂ ਕਦੇ ਥਕਾਵਟ ਨਹੀਂ ਸੀ ਦੇਖਦੀ ਉਹਨਾਂ ਦੇ ਚਿਹਰੇ ਤੇ, ਕਦੇ ਮੈਂ ਹੁਣ ਥਕਾਵਟ ਨਹੀਂ ਦੇਖੀ ਉਹਨਾਂ ਦੇ ਚਿਹਰੇ ਤੇ, ਨਾ ਕਦੇ ਮੈਂ ਐਂ ਦੇਖਿਆ ਵੀ ਮੈਂ ਤਾਂ ਥੱਕ ਗਿਆ। ਸਗੋਂ ਉਹਨਾਂ ਨੇ ਮੌਕੇ ਤੇ ਕਿੰਨਾ ਕੁਛ ਕ੍ਰੀਏਟ ਕਰ ਲੈਣਾ, ਅਸੀਂ ਦੇਖਦੇ ਰਹਿ ਜਾਣਾ ਵੀ ਮੌਕੇ ਤੇ ਕਿੰਨਾ ਕੁਛ ਕ੍ਰੀਏਟ ਕਰ ਲਿਆ ਉਹਨਾਂ ਨੇ। ਇਹ ਇੱਕ ਵਧੀਆ ਆਰਟਿਸਟ ਦੀ, ਕਮੇਡੀਅਨ ਦੀ ਨਿਸ਼ਾਨੀ ਹੁੰਦੀ ਹੈ।
ਹਾਂਜੀ ਹਾਂਜੀ।
ਉਹ ਹੈ ਹੀ ਤਾਂ ਸੀ ਕਿ ਉਹ ਮਿੰਟਾਂ ਸਕਿੰਟਾਂ ਦੇ ਵਿੱਚ, ਪਤਾ ਨਹੀਂ, ਮੈਂ ਕਈ ਵਾਰੀ ਹੱਸ ਕੇ ਕਹਿਣਾ, ਭਾਜੀ ਪਤਾ ਨਹੀਂ ਤੁਹਾਡਾ ਬ੍ਰੇਨ ਕਾਹਦਾ ਬਣਿਆ, ਕਿੰਨਾ ਕੁ ਕਿਵੇਂ ਚੱਲਦਾ ਇਹ।
ਹਾਂਜੀ ਹਾਂਜੀ। ਸੋ ਮੈਮ, ਅਸੀਂ ਅਰਦਾਸ ਕਰਦੇ ਹਾਂ ਆਪਣੇ ਡੇਲੀ ਪੋਸਟ ਰਾਹੀਂ ਕਿ filmindustry ਨੂੰ ਕਦੀ ਵੀ ਅਜਿਹਾ ਘਾਟਾ ਨਾ ਪਵੇ। ਅਸੀਂ ਅਰਦਾਸ ਕਰਦੇ ਹਾਂ ਹਰ ਇੱਕ ਉਸ ਇਨਸਾਨ ਦੇ ਲਈ ਜੋ ਦੁਨੀਆ ਦੇ ਵਿੱਚ ਆਇਆ ਕਿ ਆਪਣੇ ਆਪਣੇ ਸਮੇਂ ਦੇ ਨਾਲ ਉਹ ਜਾਵੇ, ਤਾਂ ਅਰਦਾਸ ਕਰਦੇ ਹਾਂ ਸਾਰੇ ਪਰਿਵਾਰ ਦੇ ਵਿੱਚ ਖੁਸ਼ ਰਹਿਣ।
ਬਿਲਕੁਲ ਬਿਲਕੁਲ।
ਤਾਂ ਅੱਜ ਸਤਿਗੁਰ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਹਾਂ ਕਿ ਜੋ ਅੱਜ ਜਸਵਿੰਦਰ ਭੱਲਾ ਜੀ ਦੇ ਨਾਲ ਹੋਇਆ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ।
ਬਿਲਕੁਲ ਬਿਲਕੁਲ, ਹਾਂਜੀ। ਹਾਂਜੀ ਹਾਂਜੀ ਰਾਜੀ, ਜਿੱਥੇ ਉਹਨਾਂ ਦੇ ਪਰਿਵਾਰ ਨੂੰ ਐਡਾ ਵੱਡਾ ਘਾਟਾ ਤਾਂ ਪਿਆ ਹੀ ਹੈ, ਉੱਥੇ ਆਪਾਂ ਨੂੰ ਸਾਰਿਆਂ ਨੂੰ ਇਹ ਘਾਟਾ ਪਿਆ। ਪਰ ਆਪਣਾ ਜ਼ੋਰ ਨਹੀਂ ਨਾ ਚੱਲਦਾ, ਕੁਦਰਤ ਮੂਹਰੇ ਕੋਈ ਜ਼ੋਰ ਨਹੀਂ, ਜਿੰਨੇ ਸਾਹ ਲਿਖੇ ਆਪਾਂ ਉਨੇ ਹੀ ਲੈਣੇ।
ਹਾਂਜੀ, ਠੀਕ ਹੈ ਜੀ, ਡੇਲੀ ਪੋਸਟ ਦਾ ਧੰਨਵਾਦ ਜੀ।
ਓਕੇ ਜੀ, Okay okay.